ਜੈ ਸ਼੍ਰੀ ਬਾਲਾ ਜੀ। ਅੱਜ ਆਪਣੇ ਕੋਲ ਆਏ ਨੇ ਰਾਜਕੁਮਾਰ ਭਈਆ। ਇਹਨਾਂ ਨੇ ਆਪਣਾ ਪੇਜ ਫੋਲੋ ਕੀਤਾ ਹੋਇਆ ਸੀ, ਪੱਕੇ ਕਸਟਮਰ ਨੇ ਜੀ, ਹਰ ਸੀਜ਼ਨ 'ਚ ਆਪਣੇ ਕੋਲ ਆਉਂਦੇ ਨੇ। ਇਹਨਾਂ ਨੇ ਵੀਡੀਓ ਦੇਖ ਕੇ ਆਪਣੇ ਕੋਲ ਆਏ ਸੀ। ਇਹਨਾਂ ਨੇ ਲਿਆ ਸੀ Vivo ਦਾ Y ਚਾਰ ਸੌ ਮਾਡਲ, Y ਚਾਰ ਸੌ Pro।
ਚੌਵੀ ਚੌਵੀ।
ਆਪਾਂ ਦੀਵਾਲੀ ਦਾ ਜਿਹੜਾ ਗਿਫਟ ਦਿੱਤਾ ਦਿੱਤਾ ਹੀ ਹੈ, ਨਾਲ ਇਹਨਾਂ ਨੇ ਕੂਪਨ ਸਕ੍ਰੈਚ ਕੀਤਾ, ਬੱਤੀ ਪੀਸ ਦਾ ਡਿਨਰ ਸੈੱਟ ਨਿਕਲਿਆ ਜੀ ਇਹਨਾਂ ਨੂੰ। ਆਪਾਂ ਪੁੱਛਦੇ ਹਾਂ ਰਾਜਕੁਮਾਰ ਨੂੰ ਵੀ ਆਪਾਂ ਦੋਨੋਂ ਗਿਫਟ ਨਾਲ ਦਿੱਤੇ ਨੇ, ਪ੍ਰਾਈਸ ਵੀ ਵਧੀਆ ਲਗਾਇਆ। ਤੇ कैसे लगा राजकुमार आपको?
बहुत अच्छा लगा जी।
दोनों गिफ्ट मिले हैं?
हाँ, अच्छा।
जो आपने स्क्रैच किया है, उसमें बत्तीस पीस का डिनर सेट निकला है आपको।
हाँ जी। हाँ, अच्छा निकला।
ठीक है, अच्छा लगा दोनों?
हाँ जी।
ਅਗਰ ਤੁਸੀਂ ਵੀ ਕੋਈ ਵੀ ਫੋਨ ਲੈਣਾ ਜੀ, ਇੱਕ ਵਾਰ ਆਪਣੀ ਕਿਸਮਤ ਜ਼ਰੂਰ ਅਜਮਾਓ। ਕੋਈ ਵੀ ਰੇਟ ਦਾ ਫਰਕ ਨਹੀਂ ਹੋਏਗਾ, ਰੇਟ ਵੀ ਤੁਹਾਨੂੰ ਵਧੀਆ ਮਿਲੂਗਾ, ਡਿਸਕਾਊਂਟ ਵੀ ਔਰ ਕੈਸ਼ ਤੇ ਤੁਹਾਨੂੰ E M I ਤੇ ਸਾਰੇ ਤਰ੍ਹਾਂ ਫੋਨ ਉਪਲਬਧ ਨੇ। ਇਸੇ ਤਰ੍ਹਾਂ ਤੁਸੀਂ ਵੀ ਕੋਈ ਵੀ ਮੋਬਾਈਲ ਲੈਣਾ, ਆਪਣੀ ਕਿਸਮਤ ਅਜਮਾਓ। ਸਾਡੇ ਲਈ ਸਾਰੇ ਕਸਟਮਰ ਲੱਕੀ ਨੇ ਜੀ। ਹਰ ਇੱਕ ਕੂਪਨ ਦੇ ਵਿੱਚ ਇਨਾਮ ਪੱਕੇ ਦੀ ਗਾਰੰਟੀ ਵੀ ਹੈ ਸਾਡੀ, ਰੇਟ ਵੀ ਤੁਹਾਨੂੰ ਵਧੀਆ ਮਿਲੂਗਾ। ਵਿਜ਼ਿਟ ਕਰੋ SINGLA COMMUNICATION, Chomo road, Malaud. Thank you.